ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਵੇਲੇ ਮੈਂ ਤਖਤ ਸੱਚਖੰਡ ਸ੍ਰੀ ਹਜ਼ੂਰ ਸ਼੍ਰੀ ਅਬਚਲ ਨਗਰ ਸਾਹਿਬ ਜੀ ਵਿਖੇ ਖੜਾ ਹਾਂ, ਬੁੰਗਾ ਸਥਾਨ ਮਾਤਾ ਭਾਗੋ ਜੀ ਦੇ ਬਿਲਕੁਲ ਹੀ ਸਾਹਮਣੇ। ਸੋ ਮੈਂ ਸਾਹਮਣੇ ਜਾ ਰਿਹਾ ਸੀ ਕਿਉਂਕਿ ਹੁਣ ਇਸ ਵੇਲੇ ਸੰਤ ਬਾਬਾ ਕੁਲਵੰਤ ਸਿੰਘ ਜੀ ਦੇ ਆਉਣ ਦਾ ਸਮਾਂ ਹੋ ਗਿਆ ਹੈ। ਬਾਬਾ ਕੁਲਵੰਤ ਸਿੰਘ ਜੀ ਨੇ ਹੋਰ ਵੀ ਬੇਅੰਤ ਸੰਗਤਾਂ ਦੇ ਨਾਲ ਇਸ ਵੇਲੇ ਆਉਣਾ ਆ ਤਖਤ ਸਾਹਿਬ ਜੀ ਵਿਖੇ ਸੰਧਿਆ ਵੇਲੇ ਦੀ ਹਾਜ਼ਰੀ ਭਰਨ ਵਾਸਤੇ। ਸੋ ਅਸੀਂ ਵੀ ਇੱਥੇ ਅੱਗੇ ਖੜ੍ਹੇ ਹੋ ਜਾਂਦੇ, ਫਿਰ ਬਾਬਾ ਜੀ ਆਉਣਗੇ ਅਤੇ ਫਿਰ ਬਾਬਾ ਜੀ ਨਾਲ ਅਸੀਂ ਅੰਦਰ ਚੱਲ ਜਾਵਾਂਗੇ ਅਤੇ ਆਪ ਸਭ ਨੂੰ ਅੰਦਰ ਦਰਸ਼ਨ ਕਰਾਵਾਂਗੇ। ਉਸ ਤੋਂ ਬਾਅਦ ਉੱਤੇ ਜੋ ਅਸਥਾਨ ਹੈ ਪਹਿਲੀ ਮੰਜ਼ਿਲ 'ਤੇ, ਸੰਗਤਾਂ ਨੂੰ ਉਸ ਬਾਰੇ ਨਹੀਂ ਪਤਾ ਹੁੰਦਾ, ਪਰ ਸਾਧ ਸੰਗਤ ਜੀ, ਉਹ ਵੀ ਗੁਰੂ ਸਾਹਿਬ ਜੀ ਦੀ ਤਰ੍ਹਾਂ ਹੀ ਅਸਥਾਨ ਹੈ, ਸਾਨੂੰ ਉੱਥੇ ਵੀ ਦਰਸ਼ਨ ਕਰਨੇ ਚਾਹੀਦੇ ਹਨ। ਬਾਬਾ ਕੁਲਵੰਤ ਸਿੰਘ ਜੀ ਆਉਣ ਵਾਲੇ ਨੇ ਉੱਪਰ, ਬਾਬਾ ਜੀ ਦਾ ਕਮਰਾ ਹੈ ਉੱਥੇ। ਬਾਬਾ ਜੀ ਤੁਰ ਪਏ ਨੇ ਤੇ ਬਾਬਾ ਜੀ ਹੁਣ ਆ ਹੀ ਜਾਣਾ। ਸਾਧ ਸੰਗਤ ਜੀ, ਵਾਹਿਗੁਰੂ।
ਵੀਡੀਓ ਬਣਾ ਲਾ ਸਤਨਾਮ, ਵੀਡੀਓ ਬਣਾ ਲਓ।
ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਸਾਈਡ ਤੇ ਸੰਗਤਾਂ ਪ੍ਰਤੀ ਸ਼ਰਧਾ ਦਾ ਲੰਗਰ ਵਰਤਾਇਆ ਜਾ ਰਿਹਾ ਆ। ਹੁਣ ਇਸ ਵੇਲੇ ਸੰਤ ਬਾਬਾ ਕੁਲਵੰਤ ਸਿੰਘ ਜੀ ਨੇ ਤਖਤ ਸਾਹਿਬ ਜੀ ਵਿਖੇ ਹਾਜ਼ਰੀ ਭਰ ਦਿੱਤੀ ਹੈ। ਸੋ ਕੁਝ ਸਮੇਂ ਨੂੰ ਜਦੋਂ ਬਾਬਾ ਕੁਲਵੰਤ ਸਿੰਘ ਜੀ ਅਰਦਾਸ ਉਪਰੰਤ ਸਾਈਡ ਤੇ ਸਾਰੇ ਦਰਵਾਜ਼ੇ ਖੋਲ੍ਹਣਗੇ, ਉਸ ਤੋਂ ਉਪਰੰਤ ਅਸੀਂ ਆਪ ਜੀਆਂ ਨੂੰ ਬਾਲਾਖਾਨਾ ਵਿਖੇ ਜਾ ਕੇ ਦਰਸ਼ਨ ਕਰਾਵਾਂਗੇ ਜੀ। ਸਾਧ ਸੰਗਤ ਜੀ, ਇਹ ਪਹਿਲੀ ਮੰਜ਼ਿਲ 'ਤੇ ਆਇਆ ਮੈਂ ਇਸ ਵੇਲੇ, ਤਖਤ ਸਾਹਿਬ ਜੀ ਦੀ ਪਹਿਲੀ ਮੰਜ਼ਿਲ 'ਤੇ, ਜਿੱਥੇ ਕਿ ਇਹ ਸਥਾਨ ਹੈ ਗੁਰੂ ਸਾਹਿਬ ਜੀ ਦਾ। ਇਸ ਨੂੰ ਬਾਲਾਖਾਨਾ ਕਿਹਾ ਜਾਂਦਾ ਹੈ ਸੰਗਤ ਜੀ। ਇਹ ਜਿਵੇਂ ਸਾਹਮਣੇ ਆਪ ਜੀ ਇੱਥੇ ਵੇਂਹਦੇ ਹੋਗੇ ਥੱਲੋਂ ਦੀ ਤੇ ਉੱਤੇ ਆਉਂਦਾ ਰਸਤਾ ਹੈ, ਤੇ ਫਿਰ ਜਿਵੇਂ ਇੱਥੇ ਗੁਰੂ ਸਾਹਿਬ ਦੇ ਸ਼ਸਤਰਾਂ ਦਾ ਬੇਅੰਤੀ ਬਹੁਤ ਹੀ ਵਧੀਆ ਤਰੀਕੇ ਨਾਲ ਇੱਥੇ ਪ੍ਰਕਾਸ਼ ਕੀਤਾ ਗਿਆ ਹੈ, ਵੀ ਦਰਸ਼ਨ ਕਰ ਸਕਦੇ ਹੋ। ਗੁਰੂ ਸਾਹਿਬ ਜੀ ਦੀ ਇੱਥੇ ਤਸ- ਤਸਵੀਰ ਵੀ ਹੈ ਤੇ ਬਿਲਕੁਲ ਉਸ ਪਾਸੇ ਦੂਸਰੀ ਸਾਈਡ ਤੇ, ਜਿਵੇਂ ਮੈਂ ਇੱਕ ਸਾਈਡ ਤੇ ਖੜਾ ਹਾਂ ਤੇ ਉਹ ਸਾਹਮਣੇ ਦੂਸਰੀ ਸਾਈਡ ਤੇ ਅਖੰਡ ਪਾਠ ਸਾਹਿਬ ਰਖਾਏ ਗਏ ਹਨ।
ਜਿਹੜੀਆਂ ਸੰਗਤਾਂ ਪੰਜਾਬ ਤੋਂ ਆਉਂਦੀਆਂ ਹਨ, ਉਹਨਾਂ ਨੂੰ ਇਸ ਸਥਾਨ ਬਾਰੇ ਨਹੀਂ ਪਤਾ ਹੁੰਦਾ, ਸੋ ਸਾਨੂੰ ਇੱਥੇ ਵੀ ਆ ਕੇ ਦਰਸ਼ਨ ਕਰਨੇ ਚਾਹੀਦੇ ਹਨ। ਇਹ ਵੀ ਜਿਵੇਂ ਥੱਲੇ ਜਿਸ ਵੇਲੇ ਥੱਲੇ ਸਥਾਨ 'ਤੇ ਅੰਗੀਠਾ ਸਾਹਿਬ ਥੱਲੇ ਜੋ ਕਵਾੜ ਖੁੱਲ੍ਹ ਜਾਂਦੇ ਹਨ, ਉਸੇ ਹਿਸਾਬ ਨਾਲ, ਉਸੇ ਮਰਿਆਦਾ ਨਾਲ ਇੱਥੇ ਦੇ ਵੀ ਕਵਾੜ ਇਸੇ ਇੱਥੇ ਵੀ ਦਰਵਾਜ਼ੇ ਨਾਲ ਹੀ ਉਸੇ ਵੇਲੇ ਖੁੱਲ੍ਹ ਜਾਂਦੇ ਹਨ। ਸੰਗਤ ਜੀ, ਇੱਥੇ ਆਪ ਜੀ ਬੈਠ ਕੇ ਪਾਠ ਵੀ ਕਰ ਸਕਦੇ ਹੋ, ਬਹੁਤ ਆਨੰਦ ਆਉਂਦਾ ਇੱਥੇ, ਸ਼ਾਂਤੀ ਹੁੰਦੀ ਬਿਲਕੁਲ।
ਗੁਰ ਆਪੇ ਸਿਰਜ ਸਭ ਉਪਾਈ, ਜੀਵਤ ਆਪੇ ਸਿਰਜ ਸਭ ਹੋਈ। ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭ ਕੈ ਕਾਜਾ ਹੋਈ। ਆਸਾ ਮਹੱਲਾ ਚੌਥਾ। ਤਿਨ ਕਰਤਾ ਪਿਆਰ ਦੋਹਰਾ ਸਾਈ, ਜੋ ਆਵਾਵੈ।
ਕੀ ਫਤਿਹ। ਪਾਤਸ਼ਾਹੀ ਦਸਵੀਂ ਚੌਪਈ। ਬਹੁਰ ਅਸਰ ਕਾ ਕਾਟ ਸੁਮਾਤਾ, ਸ਼੍ਰੀ ਅਸਕੇਤ ਜਗਤ ਨਰ ਨਾਹਰ। ਪੁਨ ਰਾਛਸ ਕਾ ਕਾਟਾ ਸੀਸਾ, ਸ਼੍ਰੀ ਅਸਕੇਤ ਜਗਤ ਕੇ ਈਸਾ। ਪੋਖਨ
ਸਾਧ ਸੰਗਤ ਜੀ, ਜਦੋਂ ਸ਼੍ਰੀ ਹਜ਼ੂਰ ਸਾਹਿਬ ਜੀ ਵਿਖੇ ਰਹਿਰਾਸ ਸਾਹਿਬ ਜੀ ਦਾ ਪਾਠ ਹੁੰਦਾ ਹੈ, ਉਸ ਵੇਲੇ ਵਿੱਚ ਵਿੱਚ ਕਈ ਪੁਆਇੰਟਸ 'ਤੇ ਫਤਿਹ ਗਜਾਈ ਜਾਂਦੀ ਹੈ। ਸੋ ਇੱਕ ਵਾਰ ਇੱਕ ਮੈਂ ਕਿਸੇ ਸਿੰਘ ਨਾਲ ਬੈਠਾ ਸੀ, ਉਸ ਸਿੰਘ ਨੇ ਦੱਸਿਆ ਕਿ ਜਿਸ ਵੇਲੇ ਗੁਰੂ ਸਾਹਿਬ ਜੀ ਦਰਬਾਰ ਦੇ ਵਿੱਚ ਜਦੋਂ ਸਿੰਘ ਆ ਕੇ ਜੋ ਸੰਗਤਾਂ ਆਉਂਦੀਆਂ ਅਤੇ ਸੰਗਤਾਂ ਆ ਕਰਕੇ ਮਹਾਰਾਜ ਨੂੰ ਫਤਿਹ ਪੁਜਾਉਂਦੀਆਂ, ਅਤੇ ਸੰਗਤਾਂ ਜਦੋਂ ਇਹ ਜੋ ਚੌਪਈ ਸਾਹਿਬ ਦਾ ਪਾਠ ਸਮਾਪਤ ਹੁੰਦਾ ਸੀ ਜਾਂ ਜਿਹੜੇ ਪੁਆਇੰਟ ਰੱਖੇ ਗਏ ਸੀ, ਉਹਨਾਂ ਜੋ ਦੋਹਰਾ ਦੇ ਦੋਹਰੇ ਸਮਾਪਤੀ ਦੇ ਸਮੇਂ, ਸਵਈਏ ਦੇ ਸਮਾਪਤੀ ਸਮੇਂ ਮਹਾਰਾਜ ਨੂੰ ਫਤਿਹ ਗਜਾਉਂਦੇ ਸੀ। ਇਸ ਪ੍ਰਕਾਰ ਗੁਰੂ ਸਾਹਿਬ ਜੀ ਉਹਨਾਂ ਨੂੰ ਫਤਿਹ ਦਾ ਜਵਾਬ ਦਿੰਦੇ ਸੀ। ਸੋ ਸਾਧ ਸੰਗਤ ਜੀ, ਇਸੇ ਪ੍ਰਕਾਰ ਸਾਰੀ ਮਰਿਆਦਾ ਸ਼੍ਰੀ ਹਜ਼ੂਰ ਸਾਹਿਬ ਜੀ ਪਾਵਨ ਧਰਤੀ 'ਤੇ ਕਾਇਮ ਰੱਖੀ ਗਈ ਹੈ। ਇਸੇ ਪ੍ਰ ਇਸ ਦੇ ਨਾਲ ਹੀ ਹੋਰ ਵੀ ਬੇਅੰਤ ਹੀ ਗੱਲਾਂ ਜੋ ਕਿ ਹਜ਼ੂਰ ਸਾਹਿਬ ਜੀ ਦੇ ਇਤਿਹਾਸ ਵਿੱਚ ਆਉਂਦੀਆਂ ਹਨ। ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਉਹਨਾਂ ਉਹਨਾਂ ਸਾਰੀਆਂ ਹੀ ਗੱਲਾਂ, ਸਾਰੇ ਇਤਿਹਾਸ ਨੂੰ ਆਪ ਜੀ ਦੇ ਅਸੀਂ ਇਸ ਵੀਡੀਓ ਰਾਹੀਂ ਆਪ ਜੀ ਤੱਕ ਪਹੁੰਚਾਈਏ, ਤਾਂ ਜੋ ਆਪ ਜੀ ਹਜ਼ੂਰ ਸਾਹਿਬ ਦੇ ਸਾਰੇ ਗੁਰਦੁਆਰਾ ਸਾਹਿਬਾਂ ਅਤੇ ਅਸਥਾਨਾਂ ਦੇ ਦਰਸ਼ਨ ਕਰ ਸਕੋ। ਸੋ ਸਾਧ ਸੰਗਤ ਜੀ, ਇੱਥੇ ਫਤਿਹ ਦੀ ਸਮਾਪਤੀ ਕਰਦੇ ਹਾਂ ਅਭੀ ਅਸੀਂ ਇੱਥੇ। ਸੋ ਸਾਧ ਸੰਗਤ ਜੀ, ਅਸੀਂ ਇਸ ਵੀਡੀਓ ਇੱਥੇ ਸਮਾਪਤੀ ਕਰਦੇ ਹਾਂ। ਆਪ ਜੀ ਹਜ਼ੂਰ ਸਾਹਿਬ ਜੀ ਦੇ ਜਿਸ ਵੀ ਸਥਾਨ ਦੇ ਜਾਂ ਨੇੜੇ ਜਿੰਨਾ ਵੀ ਗੁਰਦੁਆਰਾ ਸਾਹਿਬਾਨ ਦੇ ਆਪ ਜੀ ਦਰਸ਼ਨ ਕਰਨੇ ਚਾਹੋ, ਆਪ ਜੀ ਸਾਨੂੰ ਕਮੈਂਟ ਕਰ ਸਕਦੇ ਹੋ। ਸੋ ਅਸੀਂ ਉਸ ਦੇ ਬੇਸਿਸ 'ਤੇ ਹੀ ਨਿਊ ਵੀਡੀਓ ਬਣਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।